ਸਤਿ ਸ਼੍ਰੀ ਅਕਾਲ, SMZ news ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਤੁਹਾਡੇ ਨਾਲ ਨਿਧੀ ਝਾ। ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ, ਜਿੱਥੇ ਸੋਸ਼ਲ ਮੀਡੀਆ ਤੇ ਇੱਕ video ਵਾਇਰਲ ਹੋ ਰਹੀ ਸੀ, ਜਿਹਦੇ ਵਿੱਚ ਪੁਲਿਸ ਅਧਿਕਾਰੀ ਗੈਂਗਸਟਰਾਂ ਦੇ ਨਾਲ ਨੱਚਦੇ ਗਾਉਂਦੇ ਨਜ਼ਰ ਆ ਰਹੇ ਸੀ। ਉਸ ਤੋਂ ਬਾਅਦ ਪੰਜਾਬ ਪੁਲਿਸ ਦੇ ਉੱਤੇ ਲੋਕੀ ਸਵਾਲ ਵੀ ਚੱਕਦੇ ਨਜ਼ਰ ਆਉਂਦੇ ਸਨ ਤੇ ਉਸ ਤੋਂ ਬਾਅਦ ਪੰਜਾਬ ਪੁਲਿਸ ਵੱਲੋਂ ਇਸ video ਦੇ ਉੱਤੇ ਐਕਸ਼ਨ ਵੀ ਲੈ ਲਿਆ ਗਿਆ ਹੈ ਤੇ ਦੂਜੇ ਪਾਸੇ ਵਾਲਮੀਕੀ ਐਕਸ਼ਨ ਕਮੇਟੀ ਵੱਲੋਂ ਆਪਣੇ ਆਪ ਨੂੰ ਸਮਾਜ ਸੇਵੀ ਦੱਸਦੇ ਹੋਏ ਇੱਕ ਪ੍ਰੈਸ ਕਾਨਫਰੰਸ ਵੀ ਸਾਹਮਣੇ ਆਈ ਹੈ। ਉਹਦੇ ਵਿੱਚ ਕੀ ਕੁਝ ਕਿਹਾ ਉਹਨਾਂ ਨੇ, ਚਲੋ ਤੁਹਾਨੂੰ ਵੀ ਦੱਸਦੇ ਹਾਂ। ਅੰਮ੍ਰਿਤਸਰ ਦੇ ਪੁਲਿਸ ਅਧਿਕਾਰੀਆਂ ਦੀ ਇੱਕ ਪਾਰਟੀ ਕਰਦੇ ਹੋਏ, ਨਾਚ ਗਾਣਾ ਕਰਦੇ ਹੋਏ gangster ਕਮਲ ਬੋਰੀ ਨਾਲ ਪਾਰਟੀ ਦੀ video ਵਾਇਰਲ ਹੋ ਰਹੀ ਹੈ, ਜਿਸ ਨੂੰ ਲੈ ਕੇ ਵਾਲਮੀਕੀ ਭਾਈਚਾਰੇ ਦੇ ਆਗੂਆਂ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਵਿੱਚ ਪਾਰਟੀ ਕਰਨ ਵਾਲੇ ਆਗੂਆਂ ਨੇ ਕਿਹਾ ਕਿ ਉਹਨਾਂ ਦੀ ਇੱਕ ਨਿੱਜੀ ਪਾਰਟੀ ਸੀ, ਜਿਸ ਵਿੱਚ ਕਮਲ ਬੋਰੀ ਨੂੰ gangster ਕਿਹਾ ਜਾ ਰਿਹਾ ਹੈ। ਉਹਨਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਕਮਲ ਇੱਕ ਸਮਾਜ ਸੇਵੀ ਹੈ ਤੇ ਹੁਣ ਕਮਲ ਬੋਰੀ ਇਸ ਦੇ ਅੱਗੇ ਦਾ ਐਕਸ਼ਨ ਲਵੇਗਾ। ਇਸ ਪਾਰਟੀ ਦੇ ਵਿੱਚ ਉਹਨਾਂ ਨੇ ਕਿਹਾ ਕਿ ਕੁਝ ਵੀ ਗਲਤ ਨਹੀਂ ਹੋਇਆ ਹੈ, ਉਸ ਵਿੱਚ ਗਾਣੇ ਗਾਏ ਜਾ ਰਹੇ ਸਨ, ਪਾਰਟੀ ਨੂੰ gangster ਨਾਲ ਜੋੜਿਆ ਜਾ ਰਿਹਾ ਹੈ, ਇਹ ਬਹੁਤ ਗਲਤ ਹੈ। ਉਹਨਾਂ ਨੇ ਕਿਹਾ ਕਿ ਇਹ ਪਾਰਟੀ ਵਾਲਮੀਕੀ ਐਕਸ਼ਨ ਕਮੇਟੀ ਵੱਲੋਂ ਕੀਤੀ ਗਈ ਸੀ, ਜਿਸ ਵਿੱਚ ਕਮਲ ਗੋਰੀ ਨੂੰ ਬੁਲਾਇਆ ਗਿਆ ਸੀ।
ਅਸੀਂ ਵੀ ਕਦੀ ਵੇਖਦੇ ਹਾਂ, ਬਹੁਤ ਸਾਰੀਆਂ ਜਨਰਲ ਐਕਟੀਵਿਟੀ, ਜਨਰਲ ਲੋਕ ਜਿਹੜੇ ਪਾਰਟੀਆਂ ਰੱਖਦੇ ਨੇ, ਉਹਦੇ 'ਚ ਬਹੁਤ ਸਾਰੇ ਵੱਡੇ ਲੋਕ ਗੈਂਗਸਟਰਾਂ ਦੇ, ਬਹੁਤ ਸਾਰੇ gangster ਪਹੁੰਚਦੇ ਨੇ। ਅੱਜ ਤੱਕ ਉਹ ਤੇ ਚੱਕਿਆ ਨਹੀਂ ਕਿਸੇ ਨੇ। ਇਹ ਮੁੱਦੇ ਨੂੰ ਇੱਕ ਛੋਟੀ ਜਿਹੀ ਪਾਰਟੀ ਨੂੰ, 50-60 ਬੰਦਿਆਂ ਦੀ, 70 ਬੰਦਿਆਂ ਦੀ ਪਾਰਟੀ ਨੂੰ ਤੁਸੀਂ ਐਡਾ ਜਾਤੀਵਾਦ ਕਰਕੇ ਹੀ ਇਹ ਕੰਮ ਹੋ ਰਿਹਾ। ਅਸੀਂ ਤੇ ਇਸ ਚੀਜ਼ ਨੂੰ ਜਾਤੀਵਾਦ ਨਾਲ ਜੋੜਾਂਗੇ।
ਇਹ ਜਾਤੀਵਾਦ ਤੋਂ ਪ੍ਰੇਰਿਤ ਹੀ ਹੈ।
ਜਾਤੀਵਾਦ ਦੀ ਬਹੁਤ
ਦੇਖੋ, ਮੈਂ ਬੇਨਤੀ ਇਸ ਕਰਕੇ ਕਰਨੀ ਚਾਹੁੰਦਾ ਹਾਂ ਬਈ ਪਾਰਟੀ ਆਰਗੇਨਾਈਜ਼ ਜਿਹੜੀ ਹੈ ਪੱਤਰਕਾਰਾਂ ਨੂੰ, ਚਾਨਣ ਜੀ, ਮੈਂ ਤੁਹਾਨੂੰ ਵੀ ਦੱਸਣਾ ਚਾਹੁੰਦਾ, ਤੁਸੀਂ ਵਰਿਸ਼ਠ ਪੱਤਰਕਾਰ ਹੋ ਔਰ ਤੁਹਾਡੇ ਨਾਲ ਸਾਡੇ ਰਿਲੇਸ਼ਨ ਰਹਿੰਦੇ ਆ। ਤੁਸੀਂ ਦੱਸੋ ਵੀ ਕਿਆ ਸਾਡੀ ਉੱਥੇ ਤੋਹੀਨ ਨਹੀਂ ਹੋਈ ਵੀ ਗੈਂਗਸਟਰਾਂ ਦੀ ਪਾਰਟੀ, ਅਸੀਂ gangster ਹਾਂ? ਸਮਾਜ ਚ ਅੱਜ ਤੱਕ ਸਾਡੇ ਤੇ ਇੱਕ ਪੈਸੇ ਦੀ ਕੋਈ FIR ਸਾਡੇ ਸੰਗਠਨ ਦੇ ਕਿਸੇ ਬੰਦੇ ਦੇ ਨਾਂ ਤੇ, ਸਾਡੇ ਕਿਤੇ ਰੌਲਾ ਦੱਸਦੇ ਸਾਡੇ ਬੰਦੇ ਦਾ, ਸਾਡਾ ਈਵਨ that ਮੇਰਾ ਕਿਤੇ ਇੱਕ ਚਵਾਨੀ ਦਾ ਕਿਤੇ ਰਿਲੇਸ਼ਨ ਕਿਸੇ ਨਾਲ ਹੋਵੇ, ਅਸੀਂ ਗੁਨਾਹਗਾਰ ਹਾਂ। ਪਰ ਗੈਂਗਸਟਰਾਂ ਦੀ ਪਾਰਟੀ ਦੱਸਣਾ, ਤੁਸੀਂ ਐਮਪੀ ਦੀ ਗੱਲ ਕੀਤੀ ਆ, ਐਮਪੀ ਸਾਡੇ ਸਮਾਜ ਦਾ ਆ, ਐਮਪੀ ਨੂੰ ਵੀ ਸੋਚਣਾ ਚਾਹੀਦਾ ਸੀ ਪਹਿਲਾਂ ਵੀ ਮੈਂ ਕੀ ਬੋਲਣ ਲੱਗਾ ਵਾਂ, ਪਹਿਲਾਂ ਉਹਦੀ ਤਹਿਕੀਕਾਤ ਕਰੇ। ਮੀਡੀਆ ਨੇ ਤਹਿਕੀਕਾਤ ਨਹੀਂ ਕੀਤੀ। ਸੁਸ਼ੀਲ ਕੁਮਾਰ ਐਮਪੀ ਨੂੰ ਮੈਂ ਕਹਿੰਦਾ, ਉਹ ਸਾਡੇ ਸਮਾਜ ਦਾ ਆ, ਉਹਨੂੰ ਸੋਚਣਾ ਚਾਹੀਦਾ ਸੀ ਤੋਲਣ ਤੋਂ ਪਹਿਲਾਂ, ਬੋਲਣ ਤੋਂ ਪਹਿਲਾਂ ਤੋਲੇ, ਉਹ ਵੇਖੇ ਤਾਂ ਬੈਕਗ੍ਰਾਉਂਡ ਕੀ ਹੈ। ਬੈਕਗ੍ਰਾਉਂਡ ਤੁਹਾਨੂੰ ਸਾਰਿਆਂ ਨੂੰ ਸਮਝ ਆ ਗਈ ਹੁਣ ਵੀ ਪਾਰਟੀ ਕਿਹਦੇ ਵੱਲੋਂ ਸੀ, ਕਿਹਨੇ ਆਰਗੇਨਾਈਜ਼ ਕੀਤੀ ਹੈ। ਕੁਮਾਰ ਦਰਸ਼ਨ ਪਾਰਟੀ, ਮੇਰਾ ਬਰਥਡੇ ਮੇਰੀ ਟੀਮ ਨੇ ਮਨਾਇਆ, ਸਾਰੇ ਸਮਾਜ ਨੇ ਮਨਾਇਆ, ਸਿਲੈਕਟਡ ਬੰਦੇ ਇਕੱਠੇ ਹੋਏ ਉੱਥੇ।
ਇਹ ਅੱਜ ਜਿਹੜਾ ਆਪਾਂ ਇੱਕ ਜਿਹੜੀ ਪ੍ਰੈਸ ਕਾਨਫਰੰਸ ਕਰਨ ਦੀ ਇੱਕ ਸਾਡਾ ਇੱਕ ਮੋਟਿਵ ਵੀ ਆ ਕਿ ਸੱਚ ਸਾਹਮਣੇ ਆਉਣਾ ਚਾਹੀਦਾ। ਲੋਕਾਂ ਨੂੰ ਇਹ ਨਾ ਲੱਗੇ ਕਿ ਇਹ ਖਰੇ ਐਵੇਂ ਹੀ ਬੈਠੇ ਆ, ਵੀ ਇਹਨਾਂ ਨੂੰ ਪਤਾ ਹੀ ਕੱਖ ਨਹੀਂ, ਇਹਨਾਂ ਨੂੰ ਕਹਿਤਾ ਇਹ ਜੀ ਗੁੰਮ ਹੋ ਕੇ ਬਹਿ ਗਏ ਨੇ। ਅਸੀਂ ਆਪਣਾ ਸਪਸ਼ਟੀਕਰਨ ਵੀ ਦਿੰਨੇ ਮੀਡੀਆ ਰਾਹੀਂ ਔਰ ਇਹ ਵੀ ਚਾਹੁੰਦੇ ਆ ਸਰਕਾਰ ਉਹਨਾਂ ਤੇ ਐਕਸ਼ਨ ਲਵੇ। ਜੇ ਸਰਕਾਰ ਐਕਸ਼ਨ ਨਹੀਂ ਲਊਗੀ ਤੇ ਆਪਾਂ ਕੋਈ ਹੋਰ ਵੀ ਉੱਤੇ ਕੋਈ ਨਾ ਕੋਈ ਰਣਨੀਤੀ ਤਿਆਰ ਕਰਾਂਗੇ, ਪੂਰੇ ਪੰਜਾਬ 'ਚ ਮਸਲਾ ਲੈ ਕੇ ਜਾਵਾਂਗੇ।
ਅਸੀਂ ਪੂਰੇ ਪੰਜਾਬ 'ਚ ਮਸਲਾ ਲੈ ਕੇ ਜਾਵਾਂਗੇ, ਪੂਰੇ ਪੰਜਾਬ ਨੂੰ ਬੰਦ ਦੀ ਕਾਲ ਵੀ ਕਰਾਂਗੇ, ਇੱਟ ਨਾਲ ਇੱਟ ਵਜਾ ਦਾਂਗੇ। ਇਹ ਸਾਡੀ ਚੈਲੰਜ ਹੈ ਵੀ ਜਿੰਨੇ ਜਿੰਨੇ gangster ਕਿਹਾ, ਉਹਨਾਂ ਤੇ ਵੀ ਮਾਨਹਾਨੀ ਦਾ ਦਾਅਵਾ ਜਿਹੜਾ ਅਸੀਂ ਆਪਣੇ ਵੱਲੋਂ ਕਰਾਂਗੇ, ਕਿਉਂਕਿ ਸਾਨੂੰ ਵੀ gangster ਕਿਹਾ ਗਿਆ ਆ।
ਜਿੰਨੇ gangster ਕਿਹਾ ਉਹਨਾਂ ਤੇ ਮਾਨਹਾਨੀ ਦਾ ਦਾਅਵਾ ਵੀ ਕਰੋ, ਮਾਨਹਾਨੀ ਦਾ ਦਾਅਵਾ ਕਰਾਂਗੇ।
ਲਾਇਰ ਮੇਰੇ ਦੋ ਲਾਇਰ ਹੈ, ਇੱਕ ਹੈ ਮੇਰੇ ਕੋਲ ਬੈਠੇ ਆ। ਅਸੀਂ ਮਸੰਦਾ ਤਿਆਰ ਕਰ ਲਿਆ ਆ। ਬਹੁਤ ਜਲਦੀ ਹਾਈ ਕੋਰਟ, ਸੁਪਰੀਮ ਕੋਰਟ ਜਾਣਾ ਪਵੇ। ਅਸੀਂ ਆਪਣੀ ਇੱਜ਼ਤ ਬਚਾਣੀ ਹੈ, ਅਸੀਂ ਸਮਾਜ ਦੀ ਇੱਜ਼ਤ ਬਚਾਣੀ ਆ। ਅੱਜ ਸਮਾਜ ਦੇ 50 ਸੰਗਠਨ ਸਾਡੇ ਨਾਲ ਇਕੱਠੇ ਹੋਏ, ਸਾਡੇ ਸੰਤ ਸਮਾਜ ਸਾਡੇ ਨਾਲ ਹੈ। ਅਸੀਂ ਕੋਈ ਐਵੇਂ ਨਹੀਂ ਬੈਠੇ। ਇਸ ਕਰਕੇ ਇਹਨਾਂ ਨੂੰ ਜਵਾਬ ਦੇਣਾ ਪਏਗਾ, ਕਿਉਂਕਿ ਤੁਸੀਂ ਪੱਤਰਕਾਰ ਜੇ, ਤੁਸੀਂ ਜਿੱਦਾਂ ਪਹਿਲਾਂ ਕਿਹਾ ਰਣਜੀਤ ਐਡਵੋਕੇਟ ਜੀ ਨੇ ਵੀ ਛਾਪਣ ਤੋਂ ਪਹਿਲਾਂ ਆਪਾਂ ਇੱਕ ਦੂਜੇ ਦਾ ਵਰਜਨ ਲੈਣੇ, ਪੁੱਛਦੇ ਹਾਂਜੀ ਭਾਜੀ ਆਹ ਤਕਲੀਫ ਹੈ, ਤੁਹਾਨੂੰ ਤਕਲੀਫ ਹੋਈ ਆ? ਉਹ ਸਾਨੂੰ ਕਿਉਂ ਨਹੀਂ ਪੁੱਛਿਆ ਗਿਆ? ਸਾਨੂੰ ਉਹ ਜਿਹੜੀ video ਵਾਇਰਲ ਕਰਨ ਤੋਂ ਪਹਿਲਾਂ ਸਾਨੂੰ ਕਿਉਂ ਨਹੀਂ ਪੁੱਛਿਆ ਗਿਆ ਵੀ ਭਾਜੀ ਅਸੀਂ video ਛਾਪਣ ਲੱਗੇ ਆ ਜਾਂ ਇਹਨੂੰ ਅਸੀਂ ਚਲਾਉਣ ਲੱਗੇ ਆ, ਔਨ ਏਅਰ ਕਰਨ ਲੱਗੇ ਆ, ਕਿਆ ਦੱਸੋ ਇਹਦਾ ਸੱਚ ਕੀ ਹੈ, ਅੱਜ ਕੀ ਹੈਗਾ? ਸਾਨੂੰ ਪੁੱਛਿਆ ਹੀ ਨਹੀਂ ਗਿਆ।
ਇੱਕ ਚੀਜ਼ ਮੈਂ ਹੋਰ ਇੱਕ ਚੀਜ਼ ਵੇਖੋ, ਤੁਸੀਂ ਸਾਰੇ ਰੋਜ਼ ਖਬਰਾਂ ਲਾਉਂਦੇ ਹੋ, ਤੁਹਾਡੇ ਤੋਂ ਜ਼ਿਆਦਾ ਸਮਝਦਾਰ ਮੈਂ ਨਹੀਂ ਸਮਝਦਾ ਵੀ ਕੋਈ ਹੋਊਗਾ ਜਾਂ ਜਿਹਨੂੰ ਨਹੀਂ ਸਮਝ ਆਊਗੀ।
ਕੋਈ ਹੈਗਾ
ਤੁਸੀਂ ਬਹੁਤ ਸੂਝਵਾਨ ਲੋਕ ਹੋ ਔਰ ਤੁਸੀਂ ਮੈਨੂੰ ਦੱਸੋ ਵੀ gangster ਦਾ ਜਿਹੜਾ ਮਤਲਬ ਆ ਉਹ ਕੀ ਹੁੰਦਾ,
ਡੈਫੀਨੇਸ਼ਨ ਕੀ ਹੈ?
ਡੈਫੀਨੇਸ਼ਨ ਕੀ ਹੈ gangster ਦੀ?
ਡੈਫੀਨੇਸ਼ਨ ਕੀ ਆ gangster ਦੀ?
ਡੈਫੀਨੇਸ਼ਨ ਕੀ ਆ?
ਡੈਫੀਨੇਸ਼ਨ ਇੱਕ ਦੱਸੋ ਔਰ ਦੱਸਿਆ ਜਾਵੇ ਕਿ ਬੋਰੀ ਨੇ ਕਿੰਨੇ ਬੰਦਿਆਂ ਦੀ ਕਿਡਨੈਪਿੰਗ ਕਰਾਈ ਆ, ਕਿੰਨੇ ਬੰਦਿਆਂ ਨੂੰ ਉਹਨੇ ਸ਼ੂਟ ਕਰਵਾਇਆ ਵਾ, ਕਿੰਨੇ ਬੰਦਿਆਂ ਨੂੰ ਉਹਨੇ ਫਿਰੌਤੀ ਲਈ ਆ, ਕਿੰਨੇ ਉਹਨਾਂ ਦੇ ਤਸਕਰਾਂ ਨਾਲ ਉਹਦੇ ਸਬੰਧ ਆ।
ਬੈਂਕ ਡਕੈਤੀ ਹੈ,
ਇਹ ਹੁੰਦਾ gangster ਦਾ ਮਤਲਬ। gangster ਕਹਿਣ ਨਾਲ ਤੇ ਕੋਈ ਵੀ ਕਹਿ ਦੂਗਾ ਵੀ ਸ਼ਸ਼ੀ gangster ਆ ਜੀ, ਉਹ ਕੋਈ ਸਾਬਤ ਥੋੜਾ ਆ।
ਉਹ ਤਾਂ ਨਸ਼ਾ ਨਹੀਂ ਪੀਂਦਾ।
ਜਾਂ ਪੁਲਿਸ ਆਪਣੇ ਦੱਸੇ ਕਿ ਆਹ ਫਲਾਨੇ ਸੰਨ 'ਚ ਇਹਨੇ ਇੰਨੀਆਂ ਫਿਰੌਤੀਆਂ ਕਰਾਈਆਂ, ਇਹਨਾਂ ਆਹ ਕੰਮ ਕੀਤਾ, ਇਹਨਾਂ ਉਹ ਕੀਤਾ, ਇਹਨਾਂ ਇਹ ਕੀਤਾ ਤੇ ਇਹ gangster ਆ ਜੀ। ਫਿਰ ਅਸੀਂ ਕਵਾਂਗੇ ਕਿ ਉਹ gangster ਆ। ਅੱਜ ਸਾਡੇ ਸਮਾਜ ਦੇ ਜਿਹੜੇ ਲੋਕ ਵੀ ਉੱਠਦੇ ਆ, ਉਹਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਆ।
ਉੱਠਦੇ ਆ ਦਬਾਨ ਦੇ।
ਇਸੇ ਮੁੱਦੇ ਨੂੰ ਅਸੀਂ ਅੱਗੇ ਲੈ ਕੇ ਜਾਵਾਂਗੇ। ਪਾਵਨ ਵਾਲਮੀਕੀ ਤੀਰਥ, ਭਗਵਾਨ ਵਾਲਮੀਕੀ ਤੀਰਥ ਪ੍ਰਬੰਧਕ ਕਮੇਟੀ ਨਾਲ ਰਲ ਕੇ, ਜਿਹੜੀ ਕਿ 25 ਸੰਗਠਨਾਂ ਜਿਹੜੇ ਇੱਥੇ ਬੈਠੇ ਆ, ਮੌਜੂਦ ਆ, ਉਹਨਾਂ ਨੂੰ ਨਾਲ ਲੈ ਕੇ ਇੱਕ ਵਫਦ ਤਿਆਰ ਕਰੂਗਾ ਔਰ ਇਹਨੂੰ ਪੂਰੇ ਪੰਜਾਬ 'ਚ ਇੱਟ ਨਾਲ ਇੱਟ ਵਜਾ ਦਿਆਂਗੇ ਔਰ ਸੀਐਮ ਤੱਕ ਇਹਦੀ ਅਪਰੋਚ ਕਰਾਂਗੇ।
ਸੀਐਮ ਨਾਲ ਭੇਟ ਕਰਾਂਗੇ
ਜੇ ਸਾਨੂੰ ਇਸ ਮਸਲੇ ਦੇ ਵਿੱਚ ਇਹਨਾਂ ਲੋਕਾਂ ਤੇ ਕਾਰਵਾਈ ਨਾ ਹੋਈ, ਅਸੀਂ ਪੂਰਾ ਇਹਦਾ ਜਿਹੜਾ ਆ ਔਰ ਰਣਨੀਤੀ ਤਿਆਰ ਕਰਕੇ ਇਹ ਮੂਵਮੈਂਟ ਲੜਾਂਗੇ।
ਸਾਰਿਆਂ ਨੂੰ।
ਜੈ ਵਾਲਮੀਕੀ। ਸਰ, ਇਹ ਸੰਗਠਨਾਂ ਦੀ ਬੈਠਕ ਹੈ ਸਰ।
ਨਹੀਂ, ਇਹ ਸੰਗਠਨਾਂ ਦੀ ਮੀਟਿੰਗ ਹੈ, ਇਹ ਸਿੱਧੇ ਸੰਗਠਨਾਂ ਨੂੰ ਕਿਹਾ ਗਿਆ ਆ। ਹੁਣ
ਉਹ ਸੰਗਠਨ ਉਹ
ਇਹ ਐਕਸ਼ਨ
ਪਾਵਨ ਵਾਲਮੀਕੀ ਤੀਰਥ
ਸਾਡੇ ਸਮਾਜ ਦਾ ਵਿਅਕਤੀ ਤੇ ਇਹ ਇੱਕੋ ਕੁਐਸਚਨ ਆਪਾਂ ਚਾਰ ਚਾਰ, ਇੱਕੋ
ਕਮੇਟੀ ਦੇ ਚੇਅਰਮੈਨ ਸਾਹਿਬ ਹੈ ਕੁਮਾਰ ਦਰਸ਼ਨ ਜੀ, ਇਹਨਾਂ ਨੂੰ ਕਿਹਾ ਗਿਆ ਹੈ, party ਆਰਗੇਨਾਈਜ਼ਰ ਨੇ।
ਇਹ ਤੁਸੀਂ ਪਹਿਲੇ ਵੀ ਸਵਾਲ ਪੁੱਛ ਚੁੱਕੇ ਹੋ।
ਕੁਐਸਚਨ ਚਾਰ ਵਾਰੀ ਹੋ ਗਿਆ ਵਾ। ਇਹਦਾ ਮਤਲਬ ਇਹ ਹੈ ਚਾਰ ਵਾਰੀ ਨਾ ਕਰੀਏ, ਆਪਾਂ ਇੱਕ ਇੱਕ ਵਾਰੀ ਕਰੀਏ ਜਿਹੜਾ ਸਾਰਿਆਂ ਨੂੰ ਸਪਸ਼ਟ ਸਮਝ ਲੱਗ ਜੇ।
ਹੁਣ ਢਿੱਡ ਪੀੜ ਤੇ ਸਾਡੇ ਹੁੰਦੀ ਆ ਤੇ ਦਰਦ ਅਸੀਂ ਦੱਸਾਂਗੇ ਆਪਣਾ।
5 ਮਿੰਟ ਪਹਿਲੇ ਵੀ ਆਪਾਂ ਇਹੋ ਸਵਾਲ ਪੁੱਛਿਆ ਸੀ।
ਚਲੋ ਹੋਰ ਸਾਰਿਆਂ ਦਾ ਧੰਨਵਾਦ ਜੀ, ਇਹ ਸਭ ਦਾ ਧੰਨਵਾਦ ਜੀ, ਸਭ ਦਾ।
ਧੰਨਵਾਦ ਜੀ ਸਾਰਿਆਂ ਦਾ, ਬਹੁਤ ਬਹੁਤ ਧੰਨਵਾਦ। ਔਰ ਤੁਸੀਂ ਸਾਰਿਆਂ ਨੇ ਖਾਣਾ ਖਾ ਕੇ ਜਾਣਾ ਵਾ ਔਰ ਇੱਥੇ ਬਹਿ ਜਾਓ, ਆਰਡਰ ਕਰੋ,
ਹਾਂ, ਬੈਠੋ ਬੈਠੋ।
ਭਰਾ ਦੱਸ ਮੇਰੇ ਭਲੇ।
ਖਾਣਾ ਆਰਡਰ ਕਰਾਓ।
ਮੈਂ ਕਰਾਂਗਾ, ਮੈਂ ਕਰਾਂਗਾ।
ਮੇਰਾ ਨਾਮ ਐਡਵੋਕੇਟ ਰਣਜੀਤ ਸ਼ੇਰਗਿੱਲ ਆ, ਮੈਂ ਉਹਨਾਂ ਦਾ ਲੀਗਲ ਐਡਵਾਈਜ਼ਰ ਆ। ਉਹਦੇ 'ਚ ਇਹ ਆ ਕਿ ਜਿੰਨੇ ਵੀ ਨਿਊਜ਼ ਜਿਹੜੀਆਂ ਚੈਨਲਸ ਨੇ ਜਾਂ video ਵਾਇਰਲ ਹੋ ਰਹੀਆਂ ਨੇ, ਉਹਦੇ ਵਿੱਚ ਕਿਸੇ ਨੇ ਚੈਨਲ ਨੇ ਇਹ ਨਹੀਂ ਸਮਝਿਆ ਕਿ ਉਹਦੇ 'ਚ ਜਿਹੜਾ ਪਾਰਟੀ ਆ ਉਹਦਾ ਵਰਜ਼ਨ ਲਿਆ ਜਾਵੇ। ਬਿਨਾਂ ਇਹ ਤੱਥਾਂ ਦੀ ਪੜਤਾਲ ਕੀਤਿਆਂ, ਬਿਨਾਂ ਚੀਜ਼ਾਂ ਨੂੰ ਸਮਝਿਆਂ ਇੱਕ video ਵਾਇਰਲ ਹੋ ਗਈ। ਨਾ ਕਿਸੇ ਅਧਿਕਾਰੀ ਦਾ, ਜੇ ਉਹ SHO ਸਾਹਿਬਾਨ ਉਹ ਪਾਰਟੀ ਦੇ ਵਿੱਚ ਹਾਜ਼ਰ ਸੀ ਜਾਂ ਹੋਰ ਵੀ ਜਿਹੜੇ ਆਰਗੇਨਾਈਜ਼ਰ ਸੀ, ਉਹਨਾਂ ਕੋਲ ਇਹ ਸਾਰਾ ਮੀਡੀਆ ਉਹਨਾਂ ਨੂੰ ਜਾਣਦਾ ਆ ਔਰ ਉਹਨਾਂ ਨੇ ਵਰਜ਼ਨ ਨਹੀਂ ਲਿਆ ਕਿਸੇ ਦਾ ਵੀ, ਵੀ ਦੱਸੇ ਵੀ ਇਹ ਜਿਹੜਾ video ਆ ਇਹਦੇ ਵਿੱਚ ਕਿਹੜਾ gangster ਆਇਆ, ਕੌਣ ਆ, ਕੀ ਆ।
ਸਾਹਮਣੇ ਵੇਖੋ,
ਇਹਦੇ ਵਿੱਚ ਕਿਸੇ ਦਾ ਪੱਖ ਸੁਣਨ ਤੋਂ ਬਿਨਾਂ ਇਹ video ਵਾਇਰਲ ਕੀਤੀ ਗਈ ਔਰ ਇਸ ਤਰ੍ਹਾਂ ਲੱਗਦਾ ਕਿ ਜਿੱਦਾਂ ਇਹ ਚੀਜ਼ਾਂ ਸਾਰੀਆਂ ਕ੍ਰੀਏਟ ਕੀਤੀਆਂ ਗਈਆਂ। ਇਹ ਸਾਰੀਆਂ ਚੀਜ਼ਾਂ ਮੀਡੀਆ ਨਿਰਪੱਖ ਮੀਡੀਆ ਨੇ ਰੋਲ ਅਦਾ ਨਹੀਂ ਕੀਤਾ ਸੀ। ਇਸ ਗੱਲ ਦਾ ਸਾਨੂੰ ਰੋਸ ਆ ਕਿ ਜਿਨ੍ਹਾਂ ਨੇ video ਵਾਇਰਲ ਕੀਤੀ ਆ ਉਹਨਾਂ ਨੇ ਬਿਨਾਂ ਪੱਖ ਸੁਣਿਆ, ਬਿਨਾਂ ਕੋਈ ਪੜਤਾਲ ਕੀਤਿਆਂ, ਬਿਨਾਂ ਮੀਡੀਆ ਐਥਿਕਸ ਨੂੰ ਫੋਲੋ ਕੀਤਿਆਂ ਇਹ ਸਾਰੀਆਂ ਚੀਜ਼ਾਂ ਕੀਤੀਆਂ। ਔਰ ਅਸੀਂ ਮੀਡੀਆ ਦੇ ਜਿਹੜੇ ਅਦਾਰੇ ਆ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਜੇ ਇਹ video ਜਿਹੜੇ ਉਹਨਾਂ ਬਿਨਾਂ ਪੜਤਾਲ ਕੀਤਿਆਂ ਏਅਰ ਔਨ ਕੀਤੀਆਂ ਗਈਆਂ, ਉਹ ਐਕਸ਼ਨ ਲੈਣ ਆਪਣੇ ਆਪਣੇ, ਜਾਂ ਪੜਤਾਲ ਕਰਕੇ ਦੱਸਣ, ਜਾਂ ਇਹ ਉਹ video ਦੇ ਵਿੱਚ ਦਿਖਾਉਂਦੇ ਕਿ ਜਿਹੜੇ ਇਹ ਮਿਸਟਰ ਬੋਰੀ ਦੀ ਗੱਲ ਕਰ ਰਹੇ ਆ, ਕਮਲ ਬੋਰੀ ਦਾ ਨਾਮ ਲੈ ਕੇ ਕਹਿ ਰਹੇ ਹੋ ਕਿ ਉਹ gangster ਆ, ਤੇ ਉਹਦੇ ਤੇ ਕਿੰਨੇ ਪਰਚੇ ਆ, ਕਿਹੜੇ ਕਿਹੜੇ ਪਰਚੇ ਆ, ਕਿਹੜੇ ਕਿਹੜੇ ਗੈਂਗ ਨਾਲ ਉਹਦਾ ਹੈਗਾ ਆ, ਉਹ ਦੱਸਿਆ ਜਾਵੇ। ਉਹ ਕੋਈ ਡਿਟੇਲ ਬਿਨਾਂ ਡਿਟੇਲ ਦਿੱਤਿਆਂ ਹੀ ਸਾਰਾ ਕੁਝ ਉਹਨਾਂ ਨੇ ਬੋਲਿਆ। ਉੱਥੇ ਕਿਹਾ ਗਿਆ ਕਿ ਮਤਲਬ ਇੱਕ ਗੈਂਗਸਟਰਾਂ ਦੀ ਪਾਰਟੀ, ਇਹ ਨਹੀਂ ਕਿਹਾ ਕਿ ਇੱਕ gangster ਆਇਆ ਪਾਰਟੀ ਦੇ ਵਿੱਚ, ਉਹ ਕਿਹਾ ਕਿ ਗੈਂਗਸਟਰਾਂ ਦੀ ਪਾਰਟੀ ਦੇ ਵਿੱਚ ਨੱਚੇ ਪੁਲਿਸ ਵਾਲੇ ਔਰ ਪੂਰੀ ਪੁਲਿਸ ਪ੍ਰਸ਼ਾਸਨ ਨੂੰ ਬਦਨਾਮ ਕੀਤਾ ਗਿਆ। ਪੂਰਾ ਜੋ ਉੱਥੇ ਸਮਾਜ ਹੀ ਇੱਕ ਟਾਰਗੇਟ ਕੀਤਾ ਗਿਆ ਇੱਕ ਸਮਾਜ ਨੂੰ ਕਿ ਇੱਕ ਸਮਾਜ ਦੀ ਪਾਰਟੀ ਚੱਲ ਰਹੀ ਆ ਔਰ ਉਸ ਟਾਰਗੇਟ ਕਰਕੇ ਸਾਰੀਆਂ ਚੀਜ਼ਾਂ ਕੀਤੀਆਂ ਗਈਆਂ। ਔਰ ਇਹਦੇ ਪਿੱਛੇ ਜੋ ਰਾਜਨੀਤਿਕ ਕਿਸੇ ਦੀ ਮਨਸ਼ਾ ਹੋ ਸਕਦੀ ਆ, ਕਿਸੇ ਦੇ ਹੋਰ ਦੁਰਭਾਵਨਾ ਹੋ ਸਕਦੀ ਆ। ਅਸੀਂ ਇਹ ਪੁਲਿਸ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਾਂਗੇ, ਉਹਨਾਂ ਨੂੰ ਇੱਕ ਕੰਪਲੇਂਟ ਵੀ ਦੇਣ ਜਾ ਰਹੇ ਹਾਂ ਕਿ ਇਹਦੇ ਤੇ ਐਕਸ਼ਨ ਲਿਆ ਜਾਵੇ, ਇਹਦੀ ਡੀਪਲੀ ਜਿਹੜੀ ਆ ਇਨਕੁਆਇਰੀ ਕੀਤੀ ਜਾਵੇ, ਜਾਂਚ ਕੀਤੀ ਜਾਵੇ ਔਰ ਫਿਰ ਜੋ ਅਗਰ ਇਹਦੇ ਤੇ ਐਕਸ਼ਨ ਲਿਆ ਜਾਵੇ ਪ੍ਰੋਪਰ ਵੇ ਨਾਲ।
ਜਾਂਚ ਹੋਵੇ।
ਭਾਜੀ, ਇਹ ਪਾਰਟੀ ਕਿਹਦੇ ਵੱਲੋਂ ਸੀ, ਇਹ ਦੱਸੋ ਕਿਹਦੇ ਵੱਲੋਂ ਸੀ?
ਇਹ ਕੁਮਾਰ ਦਰਸ਼ਨ ਜੀ
ਦੱਸਤਾ ਸਰ।
ਇਹ ਪਹਿਲੇ ਆਲਰੇਡੀ ਦੱਸ ਚੁੱਕੇ ਆ ਵੀ ਇਹ।
ਨੇ ਉਹਨਾਂ ਵੱਲੋਂ ਪਾਰਟੀ ਆਰਗੇਨਾਈਜ਼ ਕੀਤੀ ਗਈ, ਉਹਨਾਂ ਦੇ ਬਰਥਡੇ ਦੀ, ਜਨਮ ਦਿਨ ਦੀ।
ਜਿਹੜੇ ਜਲੰਧਰ ਦੇ ਐਮਪੀ ਆ, ਉਹਨਾਂ ਨੇ ਵੀ ਇਹ ਚੀਜ਼ ਕਹੀ ਆ ਵੀ ਜਿਹੜਾ ਪ੍ਰਸ਼ਾਸਨ ਨੂੰ ਵੀ ਧਿਆਨ ਦੇਣਾ ਚਾਹੀਦਾ ਸੀ, ਔਰ ਨਾਲ ਦੀ ਨਾਲ ਉਹਨਾਂ ਨੇ ਕਿਹਾ ਵੀ ਡੀਜੀਪੀ ਨੂੰ ਮੈਂ ਕਹੂੰਗਾ ਸਖਤ ਐਕਸ਼ਨ ਲਵੇ ਇਸ ਤੇ।
ਦੇਖੋ ਜੀ,
ਕਿਵੇਂ ਦੇਖਦੇ ਹੋ?
ਮੈਂ ਬੇਨਤੀ ਇਹ ਕਰੂੰਗਾ ਜੀ, ਇਹ ਜਿਹੜੇ ਸਵਾਲ ਨੇ, ਅਸੀਂ ਬਿਲਕੁਲ ਸਰਕਾਰ ਦੇ ਐਂਟੀ ਨਹੀਂ ਆ। ਸਰਕਾਰ ਦੇ ਇਸ ਕਰਕੇ ਐਂਟੀ ਨਹੀਂ ਆ ਕਿਉਂਕਿ ਸਰਕਾਰ ਦਾ ਅਜੇ ਤੱਕ ਰੋਲ ਕੋਈ ਨਜ਼ਰ ਨਹੀਂ ਆਇਆ ਵੀ ਸਰਕਾਰ ਵੱਲੋਂ ਇਹ ਕੀਤਾ ਗਿਆ। ਜਦੋਂ ਸਾਨੂੰ ਲੱਗੂਗਾ ਕਿ ਸਰਕਾਰ ਵੱਲੋਂ ਇਹ ਕੰਮ ਕੀਤਾ ਗਿਆ ਵਾ, ਫਿਰ ਅਸੀਂ ਪ੍ਰਸ਼ਾਸਨ ਦੇ ਅੱਗੇ ਆਪ ਜ਼ਰੂਰ ਰੱਖਾਂਗੇ ਆਪਣਾ ਜੋ ਸਾਡਾ ਬਣਦਾ, ਜੋ ਅਸੀਂ ਕਰਨਾ ਚਾਹੁੰਦੇ ਹਾਂ। ਆਪਾਂ ਸੜਕਾਂ ਤੇ ਵੀ ਉਤਰ ਸਕਦੇ ਹਾਂ ਇਸ ਮਸਲੇ 'ਚ ਜੇ ਸਰਕਾਰ ਦੇ ਇਨਵੋਲਵਮੈਂਟ ਆਊਗੀ। ਵੇਖੋ, ਜਿਹੜੇ ਐਮਪੀ ਜਾਂ ਜਿਹੜੇ ਵੀ ਅਧਿਕਾਰੀ ਇਸ ਮੁੱਦੇ ਤੇ ਬੋਲ ਰਹੇ ਆ, ਕਮ ਸੇ ਕਮ ਉਹਨਾਂ ਨੂੰ ਇਹ ਚਾਹੀਦਾ ਕਿ ਇਸ ਕੰਮ ਬਾਰੇ ਜਾਣਕਾਰੀ ਪਹਿਲੇ ਪੂਰੀ ਲੈ ਲੈਣ।
ਪਤਾ ਨਹੀਂ ਉਹਨਾਂ ਨੂੰ।
ਇਹ ਵਾਲਮੀਕੀ ਸਮਾਜ ਦੀ party ਸੀ, ਇਹ ਕੋਈ ਇੱਕ ਉਹ ਗੈਂਗਸਟਰਾਂ ਦੀ ਦੱਸਣ ਡੇ ਆ। ਇਹਦਾ ਮਤਲਬ ਵੀ ਸਾਡੇ ਨਾਲ ਅੱਜ ਵੀ ਵਿਤਕਰਾ ਹੋ ਰਿਹਾ, ਅੱਜ ਵੀ ਸਾਡੇ ਲੋਕਾਂ ਨੂੰ ਇਹ ਕੀਤਾ ਜਾਤੀਵਾਦ ਦੇ ਤੌਰ ਤੇ ਵੀ ਇਹ ਚੰਗੇ ਹੋਟਲਾਂ 'ਚ, ਚੰਗੇ ਲੋਕਾਂ 'ਚ ਨਾ ਬਹਿ ਸਕਣ, ਨਾ ਉੱਠ ਸਕਣ। ਇਹ ਜਿਹੜੀ ਆ ਜਗ੍ਹਾ ਜਗ੍ਹਾ ਤੋਂ ਸਾਡੇ ਜਿਹੜੇ ਸੰਗਠਨ ਨੇ, ਉਹ video ਵੀ ਅੱਜ ਵਾਇਰਲਾਂ ਹੋ ਰਹੀਆਂ ਨੇ ਔਰ ਕਹਿ ਰਹੇ ਨੇ ਕਿ ਸਾਡੇ ਸਮਾਜ ਨਾਲ ਗਲਤ ਧੱਕਾ ਹੋ ਰਿਹਾ।
ਆਲ ਓਵਰ ਪੰਜਾਬ 'ਚ
ਇਹ ਪੂਰੇ ਸਮਾਜ 'ਚ, ਪੂਰਾ ਸਮਾਜ ਜਿਹੜਾ ਆ, ਪੂਰੇ ਪੰਜਾਬ 'ਚ ਇਹਦਾ ਰੋਸ਼ ਆ। ਔਰ ਮੈਂ ਚਾਹੁੰਦਾ ਕਿ ਪ੍ਰਸ਼ਾਸਨ ਔਰ ਸ਼ਾਸਨ ਦੋਨੇ ਹੀ ਇਹਨੂੰ ਮੁੱਦੇ ਨੂੰ ਤਰੀਕੇ ਨਾਲ ਸੁਲਝਾ ਲੈਣ ਤੇ ਚੰਗੀ ਗੱਲ ਆ, ਨਹੀਂ ਤੇ ਇਹਦੇ ਸਿੱਟੇ ਜਿਹੜੇ ਆ ਗੰਭੀਰ ਨਿਕਲਣਗੇ।
ਗੰਭੀਰ ਹੋਣਗੇ।
ਭਾਜੀ, ਆਖਿਰਕਾਰ ਇਹ ਜਿਹੜੀ video ਵਾਇਰਲ ਹੁੰਦੀ ਆ, ਤੁਸੀਂ ਆਪਣੇ ਗਿਣੇ ਚੁਣੇ ਬੰਦੇ ਸਾਰੇ ਉੱਥੇ ਬੁਲਾਏ ਹੋਣੇ ਔਰ ਤੁਹਾਡੇ ਕਿਸੇ ਬੰਦੇ ਨੇ video ਵਾਇਰਲ ਕੀਤੀ ਤੇ video ਜਿਹੜੀ ਵਾਇਰਲ
ਅਸੀਂ ਖੁਦ ਪਾਈ।
ਸਰ, ਇਹ ਕੋਈ ਗਲਤ video ਥੋੜੀ ਸੀ। ਇਹ ਗਲਤ video ਦੱਸੋ ਵੀ video 'ਚ ਕਤਲ ਹੋ ਰਿਹਾ ਵਾ, video 'ਚ ਸ਼ੂਟ ਹੋ ਰਿਹਾ ਕੁਛ?
video ਤੇ।
video ਤਾਂ ਅਸੀਂ ਆਪ ਵਾਇਰਲ ਕੀਤੀ ਆ, ਅਸੀਂ ਆਪਣੀ Facebook ਤੇ ਪਾਈਆਂ।
ਉਹ ਤੇ ਆਲਰੇਡੀ Facebook ਤੇ ਪਈਆਂ।
ਫੰਕਸ਼ਨ ਦੀ video Facebook ਤੇ ਪਾਈ ਗਈ ਹੈ ਜੀ ਆਪਣੇ।
ਜਾਂ ਤੇ ਬੋਰੀ ਵਾਕਈ gangster ਹੁੰਦਾ ਤੇ ਅਸੀਂ ਲੁਕਾਉਂਦੇ ਫਿਰਦੇ ਉਸ video ਨੂੰ, ਜਾਂ ਕੋਈ ਲਿਖਤੀ ਰੂਪ 'ਚ ਕੋਈ ਦੱਸੇ, ਪ੍ਰਸ਼ਾਸਨ ਔਰ ਸ਼ਾਸਨ ਦੱਸੇ ਵੀ ਆਹ ਉਹਦਾ ਗੈਂਗਸਟਰਾਂ ਦੀ ਲਿਸਟ 'ਚ ਨਾਂ ਆ, ਤੇ ਅਸੀਂ ਕਵਾਂਗੇ ਭਰਾ ਸਾਡੇ ਤੋਂ ਗਲਤੀ ਹੋ ਗਈ।
ਭਾਜੀ, ਪੁਲਿਸ ਹੀ ਪਹਿਲਾਂ ਕਹਿੰਦੀ ਰਹੀ ਨਾ ਵੀ gangster, ਤੇ ਹੁਣ ਚਲੋ
ਕਹਿਣ ਨਾਲ ਥੋੜੀ ਭਾਜੀ ਕੋਈ ਗੱਲ ਹੋ ਜਾਣੀ ਆ।
ਭਾਜੀ, ਪੁਲਿਸ gangster ਨਹੀਂ ਕਹਿੰਦੀ, ਅਖਬਾਰਾਂ ਵਾਲੇ gangster ਕਹਿੰਦੇ,
ਪੁਲਿਸ
ਸਰ, ਜੇ ਜੇ ਤੁਸੀਂ ਤੁਸੀਂ ਆਪਾਂ
ਤੁਹਾਡਾ ਮੀਡੀਆ gangster ਕਹਿੰਦਾ ਉਹ ਹੀ।
ਨਹੀਂ ਨਹੀਂ
ਮੰਨਦੇ ਆ, ਤੁਸੀਂ ਕਹਿੰਦੇ ਵੀ gangster ਨਹੀਂ ਆ, ਪਰ ਫਿਰ ਲਾਈਨ ਹਾਜ਼ਰ ਕਿਉਂ ਕੀਤੇ ਗਏ ਸਾਰੇ ਪੁਲਿਸ ਅਧਿਕਾਰੀ ਜਿਹੜੇ ਲਾਈਨ
ਉਹਦਾ ਜਵਾਬ ਪੁਲਿਸ ਦੇਵੇ।
ਸਰ, ਇਹ ਤੇ ਉਹਨਾਂ ਦਾ ਜਵਾਬ ਪੁਲਿਸ ਦਊਗੀ, ਉਹ ਤੇ ਪੁਲਿਸ ਦਊਗੀ ਵੀ ਉਹਨਾਂ ਦਾ ਕੀ ਹੈਗਾ ਸੀਗਾ ਨੁਕਸ, ਜੇ ਕਾਹਦੇ ਤੋਂ ਉਹਨਾਂ ਨੂੰ ਲਾਈਨ ਹਾਜ਼ਰ ਕੀਤਾ ਗਿਆ।
ਤੁਹਾਡਾ ਮੰਨਣਾ ਵਾ ਕਿ ਕੋਈ gangster ਵਿੱਚ ਨਹੀਂ ਹੈਗਾ?
ਨਹੀਂ ਸੀ, ਬਿਲਕੁਲ ਨਹੀਂ ਸੀ ਹੈਗਾ।
ਸਰ, ਸਾਡਾ ਲਾਅ ਇੱਕ ਕਹਿੰਦਾ ਆ ਕਿ ਜੇ 2 ਸਾਲ ਦੇ ਵਿੱਚ, 2 ਸਾਲ ਤੱਕ ਜੇ ਕੋਈ ਸਾਡਾ ਕੋਈ ਐਕਟੀਵਿਟੀ ਕੋਈ
ਹਰ ਸਮਾਜ ਦੇ ਕੰਮ 'ਚ ਉਹ ਐਕਟਿਵ ਆ ਤੇ ਇਹਦਾ ਮਤਲਬ ਇਹ ਨਹੀਂ ਕਿ ਉਹ ਕਿਉਂ ਨਹੀਂ ਆਏ। ਕਾਰਨ ਇਹ ਕਿ ਇਹ ਸੰਗਠਨਾਂ ਦੀ ਬੈਠਕ, ਉਹ ਸੰਗਠਨ ਨਹੀਂ ਆ ਉਹਨਾਂ ਦਾ ਕੋਈ, ਉਹ ਨਿੱਜੀ ਇੱਕ ਵਿਅਕਤੀ ਨੇ, ਸਾਡੇ ਸਮਾਜ ਦੇ ਸਮਾਜ ਸੇਵਕ ਨੇ, ਉਹਦੇ ਕਰਕੇ ਨਹੀਂ ਆ ਪਾਏ।
ਸਮਾਜ ਸੇਵਕ।
ਠੀਕ ਹੈ ਜੀ।
ਸਭ ਤੋਂ ਪਹਿਲੇ ਜਿੰਨੇ ਵੀ ਪੱਤਰਕਾਰ ਇੱਥੇ, ਜਿੰਨੀਆਂ ਵੀ ਪ੍ਰੈਸ ਮੀਡੀਆ ਜਿੰਨਾ ਵੀ ਪਹੁੰਚਿਆ, ਸਾਰਿਆਂ ਦਾ ਇੱਥੇ ਆਉਣ ਤੇ ਜੀ ਆਇਆਂ ਆਖਦੇ ਹਾਂ ਔਰ ਖਾਸ ਕਰਕੇ ਵਾਲਮੀਕੀ ਸੰਗਠਨ ਜਿੰਨੇ ਵੀ ਇੱਥੇ ਪਹੁੰਚੇ ਨੇ, ਉਹਨਾਂ ਦਾ ਧੰਨਵਾਦ ਕਰਦੇ ਹਾਂ ਜੀ। ਇਹ ਪਿਛਲੀ ਦਿਨੀ ਸਾਡੇ ਬਹੁਤ ਹੀ ਸਤਿਕਾਰਯੋਗ ਵੱਡੇ ਭਾਈ ਵੀਰ ਕੁਮਾਰ ਦਰਸ਼ਨ ਜੀ, ਜਿਹੜੇ ਕਿ ਚੇਅਰਮੈਨ ਪਾਵਨ ਵਾਲਮੀਕੀ ਤੀਰਥ ਐਕਸ਼ਨ ਕਮੇਟੀ ਦੇ ਚੇਅਰਮੈਨ ਨੇ, ਔਰ ਇਹਨਾਂ ਦਾ ਬਰਥਡੇ ਸੀਗਾ ਜੀ।
ਉਸ ਬਰਥਡੇ ਨੂੰ ਲੈ ਕੇ ਕੁਝ ਇੱਕ ਇੱਕ ਦੋ video ਜਿਹੜੀਆਂ ਨਿੱਜੀ ਚੈਨਲਾਂ ਨੇ ਵਾਇਰਲ ਕੀਤੀਆਂ ਨੇ, ਉਹਦੇ 'ਚ ਐਸਐਚਓ ਸਾਹਿਬ, ਡਿਪਟੀ ਸਾਹਿਬ, ਹੋਰ ਵੀ ਜਿਹੜੇ ਪਦਾਧਿਕਾਰੀ ਕੁਝ ਲੋਕ ਉੱਥੇ ਪਹੁੰਚੇ ਸੀਗੇ। ਉਹਨਾਂ ਦੇ ਵਿੱਚ ਸਮਾਜ ਦੇ ਕੁਝ ਲੋਕ ਇਦਾਂ ਦੇ ਜਿਹੜੇ ਕਿ ਸਾਡੇ ਨਾਲ ਰਿਲੇਟਡ ਨੇ ਔਰ ਜਿਨ੍ਹਾਂ ਨਾਲ ਸਾਡਾ ਪਿਆਰ ਹੈ, ਸਾਰੇ ਇਨਵਾਈਟਡ ਸੀਗੇ। ਉਸ video ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਗਿਆ। ਖਾਸ ਕਰਕੇ ਉਹਦੇ 'ਚ ਇੱਕ ਨਾਮ ਆ ਰਿਹਾ ਕਮਲ ਕੁਮਾਰ ਬੋਰੀ gangster. gangster ਉਹਨਾਂ ਨੂੰ ਕਿਹਾ ਜਾ ਰਿਹਾ, ਮਗਰ ਅੱਜ ਤੱਕ ਦੇ ਇਤਿਹਾਸ ਦੇ ਵਿੱਚ ਉਹਨਾਂ ਨੂੰ ਮਤਲਬ ਪੇਪਰ ਦੇ ਵਿੱਚ ਜਿਸ ਜਿਸ ਪੇਪਰ ਨੇ ਵੀ ਲਿਖਿਆ ਵਾ, ਉਹਨਾਂ ਦੇ ਵਿੱਚ ਕਈ ਚੈਨਲ ਉਹਨਾਂ ਨੂੰ ਸਮਾਜ ਸੇਵਕ ਲਿਖਦੇ ਨੇ, ਸਮਾਜ ਸੇਵਕ ਲਿਖਦੇ ਨੇ, ਔਰ ਦੂਜੇ ਉਹੀ ਪੱਤਰ, ਉਹੀ ਪ੍ਰੈਸ ਜਿਹੜੀ ਆ, ਉਹੀ ਮੀਡੀਆ ਜਿਹੜਾ ਉਹਨਾਂ ਨੂੰ gangster ਲਿਖਦੀ ਆ। ਪਹਿਲੇ ਤੇ ਕੁਐਸਚਨ ਇਹ ਆ ਮੇਰਾ ਕਿ ਇਹ ਮੀਡੀਆ ਵਾਲੇ ਦੱਸਣ, ਜਿਹੜੇ ਵੀਰ ਨੇ ਪ੍ਰੈਸ ਮੀਡੀਆ ਵਾਲੇ ਨੇ ਇਹ ਖਬਰ ਲਾਈ ਆ ਕਿ ਕਮਲ ਕੁਮਾਰ ਬੋਰੀ gangster ਆ ਜਾਂ ਉਹ ਸਮਾਜ ਸੇਵਕ ਆ। ਇੱਕ ਪਾਸੇ ਉਹਦੀਆਂ ਆਪਾਂ ਫੋਟੋਆਂ ਲਾਉਂਦੇ ਆ ਆਪਣੇ ਮਾਧਿਅਮ ਤੋਂ, ਔਰ ਇਹੀ ਚੈਨਲ ਜਿਹੜੇ ਨਿੱਜੀ ਚੈਨਲ ਨੇ ਉਹ ਗੁੰਮਰਾਹ ਕਰ ਰਹੇ ਨੇ ਲੋਕਾਂ ਨੂੰ। ਤੇ ਮੈਂ ਚਾਹੁੰਦਾ ਕਿ ਜਿਹੜਾ ਮੀਡੀਆ ਇੱਥੇ ਪਹੁੰਚਿਆ, ਸੱਚ ਨੂੰ ਸੱਚ ਔਰ ਝੂਠ ਨੂੰ ਝੂਠ ਕਵੇ। ਸਾਨੂੰ ਉੱਤੇ ਕੋਈ ਕਿੰਤੂ ਪਰੰਤੂ ਨਹੀਂ, ਕਿਸੇ ਵੀ ਚੈਨਲ ਵਾਲੇ ਨਾਲ ਸਾਡਾ ਕੋਈ ਵੈਰ ਵਿਰੋਧ ਨਹੀਂ। ਉਹਨਾਂ ਨੇ ਲਿਖਿਆ ਕਿ ਗੈਂਗਸਟਰਾਂ ਦੀ party, ਗੈਂਗਸਟਰਾਂ ਦੀ party ਦੇ ਵਿੱਚ ਅਸੀਂ ਸਾਰੇ ਉੱਥੇ ਇਨਵੋਲਵ ਸੀਗੇ।
ਸਾਰਿਆਂ ਨੇ ਕਿਹਾ
ਸਾਡਾ ਵੀ ਮਤਲਬ ਗੈਂਗਸਟਰਾਂ 'ਚ ਉਹਨਾਂ ਨੇ ਨਾਂ ਲੈ ਲਿਆ ਔਰ ਕਮਲ ਕੁਮਾਰ ਬੋਰੀ ਜੀ ਦਾ ਵੀ ਨਾਂ ਗੈਂਗਸਟਰਾਂ 'ਚ ਲਿਆ।
gangster
ਮੈਂ ਚਾਹੁੰਦਾ ਕਿ ਇੱਕ ਵਾਰੀ ਜੇ ਕਮਲ ਕੁਮਾਰ ਬੋਰੀ gangster ਹੋਵੇ ਤੇ ਉਹ ਪੁਲਿਸ ਦੇ ਕੋਲੋਂ, ਕਮਿਸ਼ਨਰ ਸਾਹਿਬ ਕੋਲ, ਆਈਜੀ ਸਾਹਿਬ ਕੋਲ ਜਾਂ ਵੱਡੇ ਕਿਸੇ ਅਧਿਕਾਰੀਆਂ ਕੋਲ ਲੈ ਲੈ ਕੇ ਜਾ ਰਿਹਾ ਆਪਣੀਆਂ ਐਪਲੀਕੇਸ਼ਨਾਂ ਕਿ ਮੈਨੂੰ ਥ੍ਰੈਟ ਕੀਤਾ ਜਾ ਰਿਹਾ, ਮੈਨੂੰ ਮੇਰੇ ਬੱਚਿਆਂ ਨੂੰ ਧਮਕੀਆਂ ਵਾ।
ਧਮਕੀਆਂ ਆ ਰਹੇ
ਜੇ ਉਹ ਇਦਾਂ ਦਾ ਹੋਵੇ ਤੇ ਫਿਰ ਉਹ ਤੁਹਾਡੇ ਕੋਲ ਕਿਉਂ ਜਾਵੇ? ਉਹ ਆਪਣਾ ਸਿੱਧਾ ਨਜਿੱਠੇ ਗੈਂਗਸਟਰਾਂ ਨਾਲ। ਤੇ ਮੈਂ ਚਾਹੁੰਦਾ ਕਿ gangster ਦੀ ਇੱਕ ਅਲੱਗ ਉਹ ਤੇ ਉਹ ਆਪ ਮੀਡੀਆ 'ਚ ਦੱਸਣਗੇ ਜਾਂ ਕਮਲ ਕੁਮਾਰ ਜੀ ਜਾਣਨ ਜਾਂ ਉਹ ਜਾਣਨ ਕਿ ਹੁਣ ਉਹਨਾਂ ਨੇ ਅੱਗੇ ਕੀ ਐਕਸ਼ਨ ਲੈਣਾ ਵਾ ਜਾਂ ਕੀ ਕਰਨਾ ਵਾ।
ਪਰ ਜੋ ਸਾਡੇ ਨਾਲ
ਪਰ ਜੋ ਸਾਡੇ ਸੰਗਠਨ ਦੇ ਨਾਲ ਪਾਵਨ ਵਾਲਮੀਕੀ ਤੀਰਥ ਐਕਸ਼ਨ ਕਮੇਟੀ ਔਰ ਸਮਾਜ, ਵਾਲਮੀਕੀ ਸਮਾਜ ਨਾਲ ਮੈਂ ਕਹਿ ਸਕਦਾ, ਉਹ ਕਾਰਨ ਇਹ ਆ ਕਿ ਸਾਨੂੰ ਲੱਗਦਾ ਕਿ ਜੇਕਰ ਕੋਈ ਅਫਸਰ ਸਾਡੇ ਪਾਰਟੀਆਂ ਦੇ ਵਿੱਚ ਸ਼ਾਮਲ ਹੁੰਦੇ ਨੇ, ਇਹ ਵੀ ਕਈ ਲੋਕਾਂ ਨੂੰ ਪਚਦਾ ਨਹੀਂ ਪਿਆ।
ਬਰਦਾਸ਼ਤ ਨਹੀਂ,
ਇਹ ਕਿ ਅਸੀਂ ਵਾਲਮੀਕਨ ਸਮਾਜ ਤੋਂ ਆ, ਚੰਗੇ ਅਫਸਰਾਂ ਨਾਲ, ਚੰਗੇ ਲੋਕਾਂ ਨਾਲ ਸਾਡਾ ਬਹਿਣ ਉੱਠਣਾ ਜਾਂ ਉਹਨਾਂ ਨਾਲ ਸਾਡਾ ਪ੍ਰੇਮ ਆ ਨਿੱਜੀ, ਤੇ ਜੇ ਕੋਈ ਆ ਕੇ ਉੱਥੇ ਆ ਕੇ ਜਾਂ ਤੇ ਉੱਥੇ ਗੋਲੀ ਚੱਲੀ ਹੋਵੇ ਜਾਂ ਉੱਥੇ ਕੋਈ ਲੱਤ ਕਿਸੇ ਦੀ ਟੁੱਟ ਗਈ ਲੜਾਈ 'ਚ ਜਾਂ ਕੋਈ ਉੱਥੇ ਧੱਕਾ ਮੁੱਕੀ ਜਾਂ ਕੋਈ ਨਜਾਇਜ਼ ਕੰਮ ਹੁੰਦਾ ਹੋਵੇ, ਫਿਰ ਅਸੀਂ ਜਾਂ ਕੋਈ ਪੈਗ ਪਿਆਲਾ ਚੱਲਦਾ ਹੋਵੇ ਤੇ ਅਸੀਂ ਸਮਝਾਂਗੇ ਕਿ ਵਾਕਈ ਯਾਰ ਇਹ ਕੋਈ ਗਲਤ ਕੰਮ ਕਰ ਰਹੇ ਸੀ।
ਦੰਗਾ ਕੋਈ ਸ਼ਰਾਬ ਪੀਂਦੇ ਹੋਏ।
ਇੱਕ ਉਹ ਗਾਣਾ ਗਾਇਆ ਜਾ ਰਿਹਾ, ਮਾਹੀਏ ਦੇ ਟੱਪੇ ਗਾਏ ਜਾ ਰਹੇ ਨੇ, ਮਿਰਜ਼ਾ ਗਾਇਆ ਜਾ ਰਿਹਾ, ਫੋਕ ਨਾਲ ਆਪਾਂ ਰਿਲੇਟਡ ਆ ਲੋਕ, ਤੇ ਇਹੋ ਜਿਹੇ ਜਦੋਂ ਕੋਈ ਫੰਕਸ਼ਨ ਹੁੰਦੇ, ਇਵੈਂਟ ਹੁੰਦੇ ਆ, ਤੇ ਆਪਾਂ ਨੂੰ ਗਾਣੇ ਦਾ ਮੌਕਾ ਸਾਰੇ ਗਾਉਂਦੇ ਨੇ। ਜੇਕਰ ਉਹ 'ਚ ਕਿਸੇ ਨਿੱਜੀ ਅਫਸਰਾਂ ਨੇ ਵੀ ਕੁਝ ਗਾ ਲਿਆ ਤੇ ਮੈਂ ਨਹੀਂ ਸਮਝਦਾ ਕਿ ਉਹ 'ਚ ਕੁਝ ਗਲਤ ਆ। ਤੇ ਜਿਹੜਾ gangster ਦੇ ਨਾਲ ਜੋੜੀ ਜਾ ਰਹੀ ਹੈ ਇਸ ਟੀਮ ਨੂੰ, ਉਹ ਜਿਹੜਾ ਹੋਟਲ ਹੈ ਉਹ ਗਵਾਹ ਹੈ ਔਰ ਉਹਦੇ ਕੋਲ ਲਿਖਤੀ ਰੂਪ ਦੇ ਵਿੱਚ ਇਹਨਾਂ ਦੇ ਨਾਂ ਤੇ ਬੁਕਿੰਗ ਹੈ। ਸਾਡੇ ਜਿਹੜੇ ਕਿ ਚੇਅਰਮੈਨ ਸਾਹਿਬ ਨੇ ਕੁਮਾਰ ਦਰਸ਼ਨ ਜੀ, ਇਹਨਾਂ ਦੇ ਨਾਂ ਤੇ ਉਹਦੀ ਬੁਕਿੰਗ ਹੈ ਔਰ ਇਹਨਾਂ ਨੇ ਪਾਰਟੀ ਉੱਥੇ ਜਿਹੜੇ ਸਾਡੇ ਸੰਗਠਨ ਆ ਪਾਵਨ ਵਾਲਮੀਕੀ ਤੀਰਥ ਐਕਸ਼ਨ ਕਮੇਟੀ, ਉਹਨੇ ਆਰਗੇਨਾਈਜ਼ ਕੀਤੀ ਹੈ ਪਾਰਟੀ। ਉਹਨਾਂ ਨੇ ਹੀ ਸਾਰਾ ਮੀਡੀਆ ਨੂੰ, ਸਾਰੇ ਲੋਕਾਂ ਨੂੰ, ਸਾਰਿਆਂ ਨੂੰ ਜਿਹੜਾ ਸੱਦਾ ਗਿਆ ਹੈ, ਉਹਨਾਂ ਵੱਲੋਂ ਗਿਆ, ਨਾ ਕਿ ਕਮਲ ਕੁਮਾਰ ਬੋਰੀ ਵੱਲੋਂ ਗਿਆ। ਕਮਲ ਕੁਮਾਰ ਬੋਰੀ ਇੱਕ ਉਹਦੇ ਵਿੱਚ ਸਾਡਾ ਜਿਹੜਾ ਭਰਾ ਆ ਔਰ ਸਾਡੇ ਸਮਾਜ ਦਾ ਅੱਛਾ ਵਿਅਕਤੀ ਆ ਔਰ ਲੋਕਾਂ ਸਮਾਜ ਨਾਲ ਹਮੇਸ਼ਾ ਚੱਲਦਾ, ਉਸ ਕਰਕੇ ਉਹ ਇਨਵਾਈਟਡ ਹੈ।
ਮਹੱਲੇਦਾਰ ਮਹੱਲੇਦਾਰ
ਹੋਟਲ ਦਾ ਬਿੱਲ ਹੈ ਜੀ ਕੁਮਾਰ ਦਰਸ਼ਨ ਜੀ ਦੇ ਨਾਂ ਤੇ, ਦੇਖੋ, ਚੈੱਕ ਕਰੋ, ਮੀਡੀਆ ਇਹ ਵਿਖਾਵੇ, ਇਹਨਾਂ ਵੱਲੋਂ ਬੁਕਿੰਗ ਸੀ। ਔਰ ਜਿੰਨਾ ਵੀ ਮੀਡੀਆ ਨੇ, ਜਿਹੜੇ ਚੈਨਲਾਂ ਨੇ, ਨਿੱਜੀ ਚੈਨਲਾਂ ਨੇ ਇਹ ਖਿਲਾਫ ਲਿਖਿਆ ਵਾ, ਉਹ ਪਹਿਲਾਂ ਇਹ ਵੀ ਵੇਖਣ ਕਿ ਉਹਨਾਂ ਕੋਲ ਕੋਈ ਇੱਕ ਵੀ ਪ੍ਰੂਫ ਹੈਗਾ ਕਿ ਕਮਲ ਕੁਮਾਰ ਬੋਰੀ gangster ਆ ਜਾਂ ਆ ਜਿਹੜੇ ਪਾਰਟੀ ਦੇ ਵਿੱਚ ਘੁੰਮ ਰਹੇ ਨੇ ਲੋਕ, ਐਡਵੋਕੇਟ ਸਾਹਿਬ ਨੇ ਉਹਨਾਂ 'ਚ ਪੁਲਿਸ ਅਫਸਰ ਨੇ, ਬੈਂਕਰ ਨੇ, ਉਹ ਦੱਸੋ ਡਾਕਟਰ ਨੇ, ਇੰਨੇ ਲੋਕ ਉੱਥੇ ਆਏ ਨੇ, ਉਹ 'ਚ ਕੋਈ ਵੀ ਬੰਦਾ ਇੱਕ ਵੀ gangster ਜੇ ਸਾਬਤ ਕਰ ਦੇ ਤੇ ਅਸੀਂ ਜੋ ਸਾਨੂੰ ਦੰਡ ਹੈ ਹੋਣਾ ਚਾਹੀਦਾ।
ਉਹਦੀ party ਆ, ਬੈਂਕ ਨੇ, ਡਾਕਟਰ ਨੇ,
ਅਸੀਂ ਮੀਡੀਆ ਕੋਲੋਂ ਔਰ ਪ੍ਰਸ਼ਾਸਨ ਕੋਲੋਂ, ਨਾ ਸਾਡੀ ਮੀਡੀਆ ਨਾਲ ਕੋਈ ਰੰਜਿਸ਼ ਹੈ, ਨਾ ਸਾਡੀ ਪ੍ਰਸ਼ਾਸਨ ਨਾਲ ਕੋਈ ਰੰਜਿਸ਼ ਹੈ।
ਅੱਛਾ,
ਅਸੀਂ ਚਾਹੁੰਦੇ ਹਾਂ ਕਿ ਇਸ ਪੱਖ ਨੂੰ ਜ਼ਰੂਰ ਰੱਖਿਆ ਜਾਵੇ। ਜਿਹੜੇ ਵੀ ਵਿਅਕਤੀ ਨੇ ਇਹ ਜਿਹੜੀ ਮਤਲਬ ਖਬਰ ਲਾਈ ਹੈ, ਨਿੱਜੀ ਵਿਅਕਤੀ ਜਿਹੜਾ ਵੀ ਹੈਗਾ, ਜਿਹਦੀ ਪਹਿਲੇ ਪਹਿਲ ਦੇ ਆਧਾਰ ਤੇ ਜਿਹਨੇ ਲਾਈ ਆ, ਕਿਸੇ ਦੇ ਕਹਿਣ ਤੇ, ਕੁਝ ਸਾਨੂੰ ਪੁਸ਼ਟੀ ਵੀ ਹੋਈ ਆ ਕਿ ਇੱਕ ਦੋ ਰਾਜਨੀਤਿਕ ਬੰਦਿਆਂ ਨੇ ਜਿਨ੍ਹਾਂ ਦੇ ਮਿਲੀ ਭਗਤ ਦੇ ਨਾਲ ਇਹ ਕੰਮ ਕੀਤਾ ਗਿਆ ਵਾ ਤੇ ਔਰ ਉਹਨਾਂ ਨੇ ਹੀ ਇਹ ਜਿਹੜਾ ਸਕੰਜਾ ਕਸਾਇਆ ਵਾ ਔਰ ਇਹ ਜਾਣ ਬੁੱਝ ਕੇ ਇਹਨੂੰ ਉਲਝਾਇਆ ਗਿਆ ਵਾ, ਇਸ ਪਾਰਟੀ ਨੂੰ ਗਲਤ ਨਾਮ ਦਿੱਤਾ ਗਿਆ ਵਾ।
ਜਿਨ੍ਹਾਂ ਦੀ ਫਸਟ ਬੋਲੀ ਹੈ,
ਇਹ ਜਿਹੜੀ ਪਾਰਟੀ ਸੀਗੀ ਕੁਮਾਰ ਦਰਸ਼ਨ ਜੀ ਵੱਲੋਂ ਸੀਗੀ, ਪਾਵਨ ਵਾਲਮੀਕੀ ਤੀਰਥ ਐਕਸ਼ਨ ਕਮੇਟੀ ਵੱਲੋਂ ਸੀਗੀ।
ਸਾਰਿਆਂ ਨੂੰ ਮਿਲਿਆ
ਅਸੀਂ ਸਾਰਿਆਂ ਨੂੰ ਇਹ ਬੇਨਤੀ ਕਰਦੇ ਹਾਂ, ਪ੍ਰਸ਼ਾਸਨ ਨੂੰ ਵੀ, ਕਿ ਜਿਹੜੇ ਲੋਕਾਂ ਨੇ ਸਾਡੀ ਛਵੀ ਨੂੰ ਧੂਮਲ ਕੀਤਾ, ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ।
ਉਹਦੇ ਕਾਰਵਾਈ
ਜੇ ਉਹ gangster ਨਹੀਂ ਆ, ਆਮ ਪਾਰਟੀ ਨਾਲ ਸਾਰੇ ਸੰਬੰਧ ਰੱਖਦੇ ਨੇ, ਫਿਰ ਜਿਹੜੇ ਪਾਰਟੀ 'ਚ ਸ਼ਾਮਿਲ ਹੋਏ ਸੀ ਉਹਨਾਂ ਨੂੰ ਲਾਈਨ ਹਾਜ਼ਰ ਕਿਉਂ ਕੀਤਾ ਗਿਆ ਪੁਲਿਸ ਵੱਲੋਂ?
ਦੇਖੋ ਜੀ, ਇਹ ਤੇ ਉਹ ਨਿੱਜੀ ਉਹਨਾਂ ਦਾ ਮਸਲਾ ਵਾ। ਜਦੋਂ ਕੋਈ ਚੀਜ਼ ਵਾਇਰਲ ਹੁੰਦੀ ਆ ਤੇ ਇਹ ਪ੍ਰਸ਼ਾਸਨ ਆਪਣਾ ਜਾਂ ਸਰਕਾਰ ਦਾ ਇੱਕ ਇਹ ਨਿਰਣੇ ਆ, ਉਹ 'ਚ ਅਸੀਂ ਕੋਈ ਵੀ, ਉਹ ਡਿਪਾਰਟਮੈਂਟ ਦੱਸ ਸਕਦਾ ਜੀ।
ਡਿਪਾਰਟਮੈਂਟ ਦੱਸੇ
ਸਾਨੂੰ ਅਜੇ ਤੱਕ ਕੋਈ ਇਨਫੋਰਮੇਸ਼ਨ ਨਹੀਂ ਵੀ ਉਹਨਾਂ ਨੂੰ ਲਾਈਨ ਹਾਜ਼ਰ ਕੀਤਾ ਜਾਂ ਨਹੀਂ ਕੀਤਾ, ਸਾਨੂੰ ਕੁਝ ਨਹੀਂ ਪਤਾ।
ਸਸਪੈਂਡ ਕੀਤਾ, ਲੈਣ ਕੀਤਾ, ਕੋਈ ਪਤਾ ਨਹੀਂ। ਮੈਂ ਬੋਲਾਂ?
ਇਹ 7 ਤਰੀਕ ਦੀ video ਜੀ।
ਨਹੀਂ, 7 ਤਰੀਕ ਨੂੰ ਮੈਂ ਥੋੜ੍ਹੀ ਜਿਹੀ ਗੱਲ ਦਾ, ਸ਼ਸ਼ੀ ਗਿੱਲ ਜੀ ਮੇਰੇ ਪੰਜਾਬ ਪ੍ਰਧਾਨ ਨੇ ਤੇ ਚਲੋ ਪ੍ਰਧਾਨ ਜੀ ਨੇ ਵਧੀਆ ਐਕਸਪਲੇਨ ਕੀਤਾ ਹੈ। ਔਰ ਇਹ ਜਿਹੜੀ ਅਸੀਂ ਪਾਰਟੀ ਆਰਗੇਨਾਈਜ਼ ਕੀਤੀ ਸੀਗੀ, ਇਹ ਮੇਰੀ ਪਾਵਨ ਵਾਲਮੀਕੀ ਤੀਰਥ ਐਕਸ਼ਨ ਕਮੇਟੀ ਦੀ ਜਿੰਨੀ ਟੀਮ ਹੈ, ਉਹਨਾਂ ਨੇ ਆਪਣੇ ਵੱਲੋਂ ਆਰਗੇਨਾਈਜ਼ ਕੀਤੀ ਹੈ, ਬੁਕਿੰਗ ਮੇਰੇ ਵੱਲੋਂ ਹੋਈ, ਜਿਹਦੇ ਵਿੱਚ ਮੇਰੇ ਨਾਲ ਵਪਾਰ ਮੰਡਲ ਦੇ ਸਾਥੀ, ਐਡਵੋਕੇਟ ਸਾਥੀ ਔਰ ਉਹਦੇ ਜੋ ਡਾਕਟਰਸ, ਕਾਰਪੋਰੇਸ਼ਨ ਦੇ ਮੁਲਾਜ਼ਮ, ਸਾਰੇ ਵੀਰ ਉੱਥੇ ਜਿਹੜੇ ਸੀ ਆਏ, ਜਿਨ੍ਹਾਂ ਨੇ ਕਈਆਂ ਨੂੰ ਕਿਹਾ ਸੀ ਨਹੀਂ ਵੀ ਕੋਈ ਆ ਸਕੇ।
ਕੁਰਸੀਆਂ ਦੋ ਯਾਰ
ਇਸ ਕਰਕੇ ਇਹ ਅਲੱਗ-ਅਲੱਗ ਸੰਗਠਨ ਹੈ, ਉਹ party ਮੇਰੇ ਵੱਲੋਂ ਹੀ ਅਰੇਂਜ ਕੀਤੀ ਗਈ ਸੀ। ਨੰਬਰ 2, ਪੁਲਿਸ ਪ੍ਰਸ਼ਾਸਨ ਨੇ ਗਾਣੇ ਦਾ ਜਾਂ ਕਮਿਸ਼ਨਰ ਨੇ ਤੁਸੀਂ ਕਿਹਾ ਵੀ ਲੈ ਆਇਆ, ਇਹਦੇ 'ਚ ਸਾਡਾ ਕੋਈ ਲੈਣਾ ਦੇਣਾ ਨਹੀਂ ਆ। ਰਿਲੇਸ਼ਨ ਇੱਕ, ਮੈਂ ਤੁਹਾਨੂੰ ਵੀ ਕਈ ਪੱਤਰਕਾਰ ਬੰਦਿਆਂ ਨੂੰ ਮੇਰੇ ਪ੍ਰੋਗਰਾਮਾਂ 'ਚ ਆਉਂਦੇ ਨੇ, ਮੇਰੇ ਘਰੇ ਫੰਕਸ਼ਨ ਹੋਵੇ, ਮੇਰੇ ਕਿਤੇ ਵੀ ਹੋਵੇ, ਆਉਂਦੇ ਨੇ। ਇਹ ਤੇ ਆਪਣੇ ਇੱਕ ਭਾਈਚਾਰਾ ਹੈ ਤੇ ਭਾਈਚਾਰੇ ਦੀ ਸਾਂਝ ਹੀ ਹੈਗੀ ਸੀ ਤੇ ਜਿਹੜੇ ਕਰਕੇ ਇੰਨੇ ਲੋਕ ਮੈਨੂੰ ਪਿਆਰ ਕਰਦੇ ਨੇ। ਨਹੀਂ ਤੇ ਤੁਹਾਨੂੰ ਪਤਾ ਹੀ ਮੀਡੀਆ ਨੂੰ ਸਾਰਾ ਪਤਾ ਵੀ ਕੋਈ ਕਿਸੇ ਕੋਲ ਜਾਂਦਾ ਹੈ। ਜੇ ਮੇਰੀ ਮੁਹੱਬਤ, ਮੇਰਾ ਪਿਆਰ ਸੀ ਤੇ ਸਾਰੇ ਤੁਸੀਂ ਲੋਕ ਹੁਣ ਵੀ ਆਏ ਹੋ।
video ਹੈਗੀ ਕਦੋਂ ਦੀ?
ਇਹ video ਕੱਲ੍ਹ ਦੀ ਹੈ ਜੀ।
ਨਹੀਂ, video ਕੱਲ ਵਾਇਰਲ ਹੋਈ ਹੈ।
ਇਹ ਕੱਲ ਦੀ video ਹੈ?
ਕੱਲ ਵਾਇਰਲ ਹੋਈ ਆ
ਨਹੀਂ, video ਕਰੋ ਦੀ
video
video 7 ਤਰੀਕ ਦੀ, 7 ਅਗਸਤ ਸੋਮਵਾਰ।
ਪ੍ਰੋਗਰਾਮ ਕਰੋ ਦੀ। ਤੇ ਜਿਹੜੀ video ਪ੍ਰੋਵਾਈਡ ਹੋਈ ਹੈ, ਜਿਹੜੀ ਚਲਾ ਰਹੇ ਨੇ ਸਾਰੇ ਚੈਨਲ ਚਲਾ ਰਹੇ ਨਿੱਜੀ ਚੈਨਲ, ਕੋਈ ਤੁਹਾਡੇ ਕੋਲ video ਹੈਗੀ ਕੋਈ ਹੋਰ ਜਿਹੜੀ ਵਿਖਾ ਸਕਦੇ ਤੁਸੀਂ?
ਨਹੀਂ ਨਹੀਂ ਨਹੀਂ, ਇਹੀ video ਜਿਹੜੀਆਂ ਹਾਂਜੀ, ਉਹੀ
ਜਿਹੜੀ Facebook ਤੇ ਚੁੱਕੀ ਗਈ video ਜਿਹੜੀ ਹਾਂ।
ਹਾਂ, Facebook ਤੇ ਚੁੱਕੇ।
ਪਾਈਆਂ, ਅਸੀਂ ਪਾਈਆਂ ਜੀ ਉਹ video ਅਸੀਂ ਖੁਦ ਪਾਈਆਂ।
ਹਾਂ, ਅਸੀਂ ਪਾਈ ਵੀਡੀਓ।
ਇਹ 'ਚ ਕੋਈ ਗਲਤ ਹੈ ਹੀ ਨਹੀਂ ਸੀ। ਜੇ ਸਾਡੇ ਮਨ 'ਚ ਕੁਛ ਹੁੰਦਾ ਇਦਾਂ ਦਾ ਜਾਂ ਬੋਰੀ gangster ਹੁੰਦਾ ਤੇ ਆਪਾਂ ਨਾ ਵਾਇਰਲ ਕਰਦੇ ਉਹਨੂੰ, ਜਾਂ ਉੱਥੇ ਕੋਈ ਹੋਰ।
ਉਹਨਾਂ ਨੂੰ ਨਹੀਂ ਆਉਣਾ ਚਾਹੀਦਾ, ਉਹਨਾਂ ਨੂੰ ਨਹੀਂ ਆਉਣਾ ਚਾਹੀਦਾ ਤੁਹਾਡੇ ਨਾਲ ਵੈਸੇ।
ਕਿਹਨਾਂ ਨੂੰ ਜੀ? ਦੇਖੋ ਜੀ, ਇਹ ਸਾਡੇ ਸਮਾਜ ਦੀ ਬੈਠਕ ਆ ਔਰ ਅਸੀਂ ਇਹ ਸੰਗਠਨ।
ਨਹੀਂ, ਇਹ ਤਾਂ ਸਾਡੇ ਸਮਾਜ ਦੀ ਮੀਟਿੰਗ ਹੈ, ਉਹ ਵੀ ਸਾਡੇ ਸਮਾਜ ਦਾ ਹਿੱਸਾ ਹੈ।
Bureau report, SMZ news.